ਇਹਨਾਂ ਨੇ ਤੇ ਮੈਨੂੰ ਨਾ ਪਰੈਸ਼ਰ ਕੂਕਰ ਬਣਾਇਆ ਹੋਇਆ ਵਾ। ਉਹ ਆਂਹਦਾ ਸ਼ਲਗਮ ਬਣਾ ਕੇ ਦੋ, ਉਹ ਆਂਹਦਾ ਗੋਭੀ ਬਣਾ ਕੇ ਦੋ। ਹੁਣ ਦੱਸੋ ਮੈਂ ਕੀ ਕਰਾਂ ਹੈਗਾ ਵਾ, ਹੈਂ? ਇਹਨਾਂ ਦੇ ਤੇ ਨਖਰੇ ਹੀ ਨਹੀਂ ਮਾਣ। ਕਦੀ ਮੈਂ ਮਿਰਚਾਂ ਜ਼ਿਆਦੀਆਂ ਪਾ ਦੇਣੀ, ਕਦੀ ਮੈਂ ਲੂਣ ਜ਼ਿਆਦਾ। ਏਡਾ ਤੁਸੀਂ ਮੇਰੇ ਦਿਮਾਗ ਤੇ ਪ੍ਰੈਸ਼ਰ ਪਾਇਆ ਨਾ, ਏਡਾ ਪ੍ਰੈਸ਼ਰ ਪਾਇਆ ਨਾ। ਕੁੱਕਰ ਦੀ ਤੇ ਫਿਰ ਵੀ ਹਵਾ ਨਿਕਲ ਜਾਂਦੀ ਆ, ਹੈਂ, ਤੇ ਮੇਰੀ ਹਵਾ ਨਿਕਲਦੀ ਆ? ਮਾੜੀ ਜਿਹੀ ਹਵਾ ਨਿਕਲਦੀ ਕੀ ਤੇ ਤੁਸੀਂ ਤੇ ਫਿਰ ਉੱਥੇ ਹਵਾ ਫੂਕ, ਕੀ ਕਹਿੰਦੇ ਨੂੰ, ਪੰਪ ਮਾਰ ਮਾਰ ਕੇ, ਮਾਰ ਮਾਰ ਕੇ ਫਿਰ ਭਰ ਦਿੰਦੇ ਜੇ। ਤੇ ਮੋਟੀ ਹੋਣਾ, ਹੋਰ ਮੈਂ ਕੀ ਹੋਣਾ ਵਾ? ਮੈਨੂੰ ਤੇ ਤੁਸੀਂ 1 ਮਿੰਟ ਨਹੀਂ ਵਿਹਲੀ ਬਹਿਣ ਦਿੰਦੇ, ਹੈਂ। ਮਾੜੀ ਜਿਹੀ ਵਿਹਲੀ ਹੋਣ ਲੱਗਦੀ ਆ ਕਿਤੇ, ਫਿਰ ਪੰਪ ਤੇ ਪੰਪ, ਪੰਪ ਤੇ ਫਿਰ ਫੂਕ ਚਾੜ੍ਹ ਕੇ ਆਹ ਕਰਦੇ, ਉਹ ਕਰਦੇ। ਦੱਸ ਮੈਂ ਇੱਥੇ ਨੌਕਰਾਣੀ ਬੈਠੀ ਆਂ ਤੁਹਾਡੀ ਸਾਰਿਆਂ ਦੀ, ਹੈਂ? ਉੱਠ ਕੇ ਕੀਤਾ ਨਹੀਂ ਜਾਂਦਾ ਤੁਹਾਡੇ ਕੋਲ। ਕਦੀ ਲੂਣ ਪਾਤਾ, ਕਦੀ ਮਿਰਚਾਂ ਜ਼ਿਆਦੀਆਂ ਪਾਤੀਆਂ, ਕਿਸੇ ਨੂੰ ਉਹ ਮਿੱਠਾ ਚਾਹੀਦਾ ਈ, ਕਿਸੇ ਨੂੰ ਉਹ ਚਾਹੀਦਾ ਈ। ਅੱਜ ਦੁਪਹਿਰੇ ਕੀ ਕਹਿੰਦਾ, "ਹਾਏ, ਮੈਂ ਨਹੀਂ ਆਲੂ ਗਾਜਰਾਂ ਖਾਣੀਆਂ, ਮੈਨੂੰ ਤੇ ਉਹ ਲਿਆ ਕੇ ਦਿਓ, ਮਿੱਠੀਆਂ ਮਿੱਠੀਆਂ ਬਣਾਈਆਂ।" ਫਿਰ ਮੈਂ ਮਿਰਚਾਂ ਤੁੰਨੀਆਂ ਚੰਗੀ ਤਰ੍ਹਾਂ, ਮੈਂ ਚਮਚਾ ਭਰ ਕੇ ਮਿਰਚਾਂ ਦੇ, ਮੈਂ ਖਾ ਹੁਣ ਮਿਰਚਾਂ ਵਾਲੀ ਸਬਜ਼ੀ। ਜੇ ਬਹੁਤੇ ਪਖੰਡ ਕੀਤੇ ਨਾ ਤੇ ਵੇਖੀਂ ਫਿਰ ਮੈਂ ਤੇਰਾ ਹਾਲ ਕੀ ਕਰਦੀ ਆਂ। ਤੁਸੀਂ ਜਿਹੜਾ ਮੈਨੂੰ ਸਮਝਿਆ ਕੀ ਤੁਸੀਂ ਮੈਨੂੰ? ਮਾੜੀ ਜਿਹੀ ਹਵਾ ਨਿਕਲ ਆਂਦੀ, ਫਿਰ ਪਰੈਸ਼ਰ ਕੂਕਰ ਬਣਾ ਦਿੰਦੇ ਮੈਨੂੰ, ਹੈਂ। ਕਦੀ ਆਹ ਕਰਕੇ ਦੇਈਂ, ਕਦੀ ਉਹ ਕਰਕੇ ਦੇ, ਕਦੀ ਮੈਂ ਦੁੱਧ 'ਚ ਪੱਤੀ ਪੀਣੀ ਆ, ਕਦੀ ਮੈਨੂੰ ਮਿੱਠੇ ਵਾਲਾ ਦੁੱਧ ਚਾਹੀਦਾ ਵਾ, ਕਦੀ ਆਹ ਚਾਹੀਦਾ। ਕੁੱਕਰ ਦੀ ਤੇ ਹਵਾ ਵੀ ਨਿਕਲ ਜਾਂਦੀ, ਮੈਂ ਆਪਣਾ ਖੋਪੜੀ ਲਾਹ ਕੇ ਥੋੜ੍ਹੀ ਜਿਹੀ ਹਵਾ ਕੱਢ ਦੇਣੀ ਸਾਰੀ ਹੁਣ ਮੈਂ ਆਪਣੀ। ਇਸ ਤਰ੍ਹਾਂ ਕਰਦੇ ਮੇਰੇ ਨਾਲ, ਤੁਹਾਡੇ ਨਾਲ ਵੀ ਇਸ ਤਰ੍ਹਾਂ ਹੀ ਹੁੰਦਾ ਵਾ? ਕਿੱਦਾਂ ਦੀ ਲੱਗੀ ਵੀਡੀਓ? ਵੀਡੀਓ ਵਧੀਆ ਲੱਗੀ ਲਾਈਕ ਕਰਨਾ, ਚੈਨਲ ਸਬਸਕ੍ਰਾਈਬ ਔਰ ਫੋਲੋਅਰ ਤੁਸੀਂ ਜ਼ਰੂਰ ਕਰਨਾ।